ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਹੈ ਜੀ, ਨਾਮ ਕੌਰ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ ਆਰਮੀ ਸਕੂਲ ਤੋਂ ਕੀਤੀ ਸੀ, ਬੀਐਸਸੀ ਨਾਨ ਮੈਡੀਕਲ, ਭਰਾ ਇੱਕ, ਪਿਤਾ ਆਰਮੀ ਰਿਟਾਇਰ, ਮਾਤਾ ਹਾਊਸਵਾਈਫ। ਕੰਮ ਕੁੜੀ ਕੈਨੇਡਾ ਕੈਲਗਰੀ ਚ ਪੀਆਰ ਹੈ। ਮੰਗ ਮੁੰਡਾ ਸੋਹਣਾ ਸੁਨੱਖਾ ਹੋਵੇ, ਦਸ ਤੋਂ ਗਿਆਰਾਂ ਕਿੱਲੇ ਜ਼ਮੀਨ ਹੋਵੇ, ਕੈਨੇਡਾ ਕੈਲਗਰੀ ਪੀਆਰ ਹੋਵੇ। ਬਠਿੰਡਾ ਮੋਗਾ ਏਰੀਏ ਵਾਲੇ ਹੀ ਸੰਪਰਕ ਕਰ ਸਕਦੇ ਨੇ। ਅਗਲਾ ਰਿਸ਼ਤਾ ਹੈ ਜੀ, ਨੇਮ ਕੌਰ, ਜ਼ਿਲ੍ਹਾ ਫਾਜ਼ਿਲਕਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ ਤਿੰਨ ਅਗਸਤ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਤਿੰਨ inch, qualification post graduation M A history, brother living in Australia, sister married ਹੈ, ਲਿਵਿੰਗ ਇਨ ਇੰਗਲੈਂਡ, ਪੀਟੀਈ ਚ ਸਾਢੇ ਛੇ ਬੈਂਡ, ਪੀਟੀਈ ਚ ਓਵਰਆਲ ਚੌਂਹਠ ਸਕੋਰ। ਲੜਕੀ ਲੜਕੇ ਦੀ ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ ਐਂਡ ਆਸਟ੍ਰੇਲੀਆ ਔਰ ਇੰਗਲੈਂਡ ਪੀਆਰ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਕੌਰ, ਪਤਾ ਮੋਗਾ, ਡੇਟ ਆਫ ਬਰਥ ਇੱਕ ਇੱਕ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਏ ਐਲਐਲਬੀ ਐਲਐਲਐਮ, ਆਈਲੈਟਸ ਚੋਂ ਸਾਢੇ ਸੱਤ ਬੈਂਡ, ਭਰਾ ਦੋ ਨੇ, ਇੱਕ ਕੈਨੇਡਾ ਪੀਆਰ, ਪਿਤਾ ਰਿਟਾਇਰ ਪ੍ਰਿੰਸੀਪਲ, ਮਾਤਾ ਹਾਊਸਵਾਈਫ। ਕੰਮ ਦਸ years Canada multiple visa, ਦਸ year U S A tourist visa। ਮੰਗ ਮੁੰਡਾ ਕੈਨੇਡਾ ਵਿੱਚ ਪੀਆਰ ਹੋਵੇ ਤੇ ਸੇਮ ਸਟੱਡੀ ਹੋਵੇ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪਤਾ ਲੁਧਿਆਣਾ, ਕਾਸਟ ਕਸ਼ਯਪ ਰਾਜਪੂਤ, ਗੋਤ ਮਹਿਰਾ, ਉਮਰ ਇੱਕ ਗਿਆਰਾਂ ਦੋ ਹਜ਼ਾਰ ਤਿੰਨ ਦਾ ਬਰਥ, ਕੱਦ ਪੰਜ ਫੁੱਟ ਦੋ ਇੰਚ, ਪੜ੍ਹਾਈ plus two, P T E score overall ਬਾਹਠ ਸਕੋਰ, ਦੋ year complete diploma, computer diploma। ਮੰਗ ਅਬਰੋਡ ਸਟੱਡੀ ਲਈ ਖਰਚਾ ਕਰਨ ਲਈ ਮੁੰਡਾ ਚਾਹੀਦਾ ਹੈ ਜੀ। ਅਗਲਾ ਰਿਸ਼ਤਾ ਆਇਆ, ਨੇਮ ਕੌਰ, ਪਤਾ ਲੁਧਿਆਣਾ, ਕਾਸਟ ਰਾਮਦਾਸੀਆ ਸਿੱਖ, ਗੋਤ ਜੱਸੜ ਕੈਲੇ ਤੇ ਉਮਰ ਆ ਪੰਜ ਦਸ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ plus two non medical, D pharmacy, ਭਰਾ ਇੱਕ, ਭੈਣ ਇੱਕ ਮੈਰਿਡ ਆ ਆਸਟ੍ਰੇਲੀਆ, ਮਾਤਾ ਤੇ ਪਿਤਾ ਨੇ। ਮੰਗ ਮੁੰਡਾ New Zealand, America, Canada, Italy, Europe country ਦਾ ਪੀਆਰ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪਤਾ ਬਠਿੰਡਾ, ਕਾਸਟ ਆ ਜੱਟ ਸਿੱਖ, ਗੋਤ ਸਰਾਂ, ਉਮਰ ਉੱਨੀ ਸੌ ਅਠਾਨਵੇਂ ਹੈ, ਕੱਦ ਪੰਜ ਤਿੰਨ, ਪੜ੍ਹਾਈ ਪਲੱਸ ਟੂ, ਬੀਐਸਸੀ ਨਰਸਿੰਗ, ਕੰਮ ਦੋ ਈਅਰ ਐਕਸਪੀਰੀਅੰਸ, in D M C hospital Ludhiana. ਮੰਗ ਮੁੰਡਾ ਖਾਨਦਾਨੀ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ, ਨਸ਼ੇ ਤੋਂ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਪਤਾ ਜਲੰ ਪਤਾ ਸੌਰੀ ਜ਼ਿਲ੍ਹਾ ਸੰਗਰੂਰ, ਕਾਸਟ ਹੈ ਜੱਟ ਸਿੱਖ, ਗੋਤ ਔਜਲਾ, ਉਮਰ ਉੱਨੀ ਸੌ ਤਰਾਨਵੇਂ, ਰੰਗ ਸਾਫ ਆ, ਕੱਦ ਪੰਜ ਫੁੱਟ ਛੇ ਇੰਚ ਹੈ, ਪੜ੍ਹਾਈ ਡਬਲ ਐਮ ਏ। ਮੰਗ ਮੁੰਡੇ ਕੋਲ ਵੀਹ ਤੋਂ ਤੀਹ ਕਿੱਲੇ ਤੱਕ ਜ਼ਮੀਨ ਹੋਵੇ ਤੇ ਭਾਵੇਂ ਮੁੰਡਾ ਕੋਈ ਨੌਕਰੀ ਜਾਂ ਬਿਜ਼ਨਸ ਕਰਦਾ ਹੋਵੇ, ਇਕੱਲਾ ਭਰਾ ਹੋਵੇ। ਸੰਗਰੂਰ ਤੇ ਪਟਿਆਲੇ ਜ਼ਿਲ੍ਹੇ ਵਾਲੇ ਹੀ ਸੰਪਰਕ ਕਰਨ ਤੇ ਕਿਰਪਾ ਕਰਕੇ ਮੈਰਿਜ ਬਿਊਰੋ ਵਾਲੇ ਨਾ ਫੋਨ ਕਰਿਆ ਕਰਨ ਜੀ, ਸਾਨੂੰ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਜੀ ਮੈਰਿਜ ਬਿਊਰੋ ਵਾਲਿਆਂ ਨਾਲ ਗੱਲ ਕਰਨ ਵਾਸਤੇ। ਮੈਂ ਆਪਦਾ ਸਿੰਗਲ ਹੀ ਕੰਮ ਕਰ ਰਹੀ ਹਾਂ, ਸਾਡੀ ਕੋਈ ਬ੍ਰਾਂਚ ਨਹੀਂ ਜੀ, ਅਸੀਂ ਬਠਿੰਡੇ ਤੋਂ ਆਂਗੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਪਤਾ ਤਰਨਤਾਰਨ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ ਇੰਚ ਹੈ, ਪੜ੍ਹਾਈ ਬੀਐਸਸੀ ਨਰਸਿੰਗ। ਮੰਗ ਮੁੰਡਾ ਕੈਨੇਡਾ, ਯੂ ਐਸ ਏ, Australia the PR ਹੋਵੇ, ਜ਼ਮੀਨ ਵੀ ਨਾਲ ਹੋਵੇ, ਕੱਦ ਛੇ ਫੁੱਟ ਹੋਵੇ। ਨੇੜੇ ਵਾਲੇ ਹੀ ਇਹਨਾਂ ਨੂੰ ਪਰਿਵਾਰ ਵਾਲਿਆਂ ਨੂੰ ਸੰਪਰਕ ਕਰ ਸਕਦੇ ਹੈ ਰਿਸ਼ਤੇ ਵਾਸਤੇ ਜੀ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਪਤਾ ਹਨੂਮਾਨਗੜ੍ਹ, ਕਾਸਟ ਆ ਜੱਟ ਸਿੱਖ, ਗੋਤ ਸਿੱਧੂ ਬਰਾੜ, ਉਮਰ ਆ ਜੀ ਉੱਨੀ ਸੌ ਉਨਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਏ। ਮੰਗ ਮੁੰਡਾ ਮੁੰਡੇ ਦਾ ਕੋਈ ਵੀ ਬਿਜ਼ਨਸ ਹੋਵੇ ਜਾਂ ਜੌਬ ਕਰਦਾ ਹੋਵੇ, ਚਾਰ ਤੋਂ ਪੰਜ ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਬਹੁਤ ਵਧੀਆ ਗੱਲ ਹੈ। ਰਿਸ਼ਤਾ ਸਿਰਫ ਨੇੜੇ ਤੇੜੇ ਤੋਂ ਹੀ ਲੈਣਾਗਾ, ਸੌ ਕਿਲੋਮੀਟਰ ਤੱਕ ਹੀ ਰਿਸ਼ਤਾ ਹੋਵੇ। ਬਹੁਤ ਵਧੀਆ ਇਹ ਪਰਿਵਾਰਾਂ ਤੋਂ ਕੁੜੀਆਂ ਦੇ ਰਿਸ਼ਤੇ ਸੀ ਜੀ। ਅੱਜ ਸਿਰਫ ਰਿਸ਼ਤੇ ਅਸੀਂ ਕੁੜੀਆਂ ਦੇ ਹੀ ਲੈ ਕੇ ਆਏ ਆਂਗੇ, ਸੋ ਕਿਰਪਾ ਕਰਕੇ ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਰਿਸ਼ਤੇ ਹੈ ਜੀ ਇਹ ਪਰਿਵਾਰਾਂ ਨੂੰ ਸਾਰਿਆਂ ਨੂੰ ਮੈਚ ਕਰਕੇ ਦਿੱਤੇ ਜਾਣਗੇ। ਤੁਸੀਂ ਸਿਰਫ ਅੱਜ ਕੀ ਕਰਨਾ, ਜੇਕਰ ਤੁਹਾਨੂੰ ਇਹ ਰਿਸ਼ਤਾ ਪਸੰਦ ਆਉਂਦਾ, ਤੁਸੀਂ ਸਾਡੇ ਤੋਂ ਲੈਣਾ ਬਾਇਓਡਾਟਾ, ਬਾਕੀ ਪਰਿਵਾਰਾਂ ਨਾਲ ਅਸੀਂ ਗੱਲਬਾਤ ਕਰਕੇ ਤੁਹਾਡੇ ਰਿਸ਼ਤੇ ਦੀ ਅੱਗੇ ਗੱਲਬਾਤ ਤੋਰਾਂਗੇ ਜੀ। ਇਹ ਰਿਸ਼ਤੇ ਸਾਡੇ ਦੁਆਰਾ ਹੀ ਕਰਵਾਏ ਜਾਣਗੇ ਜੀ। ਧੰਨਵਾਦ ਜੀ।